ਇੱਕ ਫਰਵਰੀ ਨੂੰ ਖਜ਼ਾਨਾ ਮੰਤਰੀ nirmala sitharaman ਦੇ ਵੱਲੋਂ ਦੇਸ਼ ਦਾ ਬਜਟ ਪੇਸ਼ ਕੀਤਾ ਜਾ ਰਿਹਾ ਹੈ। ਜਿਵੇਂ ਜਿਵੇਂ ਬਜਟ ਦੀ ਤਾਰੀਖ ਨੇੜੇ ਆ ਰਹੀ ਹੈ, ਉਸੇ ਤਰ੍ਹਾਂ ਲੋਕਾਂ ਦੀਆਂ ਆਸਾਂ ਉਮੀਦਾਂ ਵੀ ਵੱਧਦੀਆਂ ਜਾ ਰਹੀਆਂ ਨੇ। ਸਭ ਤੋਂ ਵੱਡਾ ਸਵਾਲ ਜੋ ਹਰ ਆਮ ਆਦਮੀ ਦੇ ਜ਼ਿਹਨ ਦੇ ਵਿੱਚ ਆਉਂਦਾ ਹੈ ਕਿ ਬਜਟ ਦੇ ਵਿੱਚ ਰਾਹਤ ਮਿਲੇਗੀ, ਟੈਕਸ ਦੇ ਵਿੱਚ ਕੁਝ ਛੋਟ ਹੋਵੇਗੀ, ਕੀ ਕੁਝ ਮਹਿੰਗਾ ਹੋਵੇਗਾ ਕਿ ਸਸਤਾ, ਇਹ ਸਭ ਕੁਝ ਮੌਜੂਦਾ ਸਮੇਂ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਪਿਛਲੇ ਸਾਲ ਯਾਨੀ ਕਿ ਦੋ ਹਜ਼ਾਰ ਪੱਚੀ ਦੇ ਬਜਟ ਦੀ ਤਰ੍ਹਾਂ ਕੀ ਇਸ ਵਾਰ ਵੀ ਕਰਦਾਤਾਵਾਂ ਲਈ ਕੁਝ ਖਾਸ ਰਾਹਤ ਦਾ ਐਲਾਨ ਹੋਵੇਗਾ ਜਾਂ ਨਹੀਂ, ਇਸ ਦੇ ਉੱਪਰ ਵੀ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ, ਕਿਉਂਕਿ ਦੋ ਹਜ਼ਾਰ ਪੱਚੀ ਦੇ ਬਜਟ ਦੇ ਵਿੱਚ ਸਰਕਾਰ ਨੇ ਬਾਰਾਂ ਲੱਖ ਤੱਕ ਦੀ ਆਮਦਨ Tax free ਕਰਕੇ ਆਮ ਲੋਕਾਂ ਨੂੰ ਵੱਡੀ ਰਾਹਤ ਦਿੱਤੀ ਸੀ, ਜਿਸ ਨੂੰ ਦੇਖਦਿਆਂ ਇਸ ਵਾਰ ਵੀ ਦੋ ਹਜ਼ਾਰ ਛੱਬੀ ਦੇ ਬਜਟ ਦੇ ਵਿੱਚ ਟੈਕਸ ਦਾਤਾਵਾਂ ਦੇ ਲਈ ਵੱਡੇ ਬਦਲਾਅ ਦੀ ਉਮੀਦ ਜਤਾਈ ਜਾ ਰਹੀ ਹੈ। ਮੰਨਿਆ ਜਾ ਰਿਹਾ ਹੈ ਕਿ ਸਰਕਾਰ ਜੁਆਇੰਟ ਟੈਕਸੇਸ਼ਨ ਨੂੰ ਬੜਾਵਾ ਦੇ ਸਕਦੀ ਹੈ। ਚਰਚਾ ਇਹ ਵੀ ਹੈ ਕਿ ਸਰਕਾਰ ਜੁਆਇੰਟ ਟੈਕਸੇਸ਼ਨ ਭਾਵ ਸਾਂਝਾ ਟੈਕਸ ਵਿਕਲਪ ਪੇਸ਼ ਕਰ ਸਕਦੀ ਹੈ, ਜਿਸ ਨਾਲ ਵਿਆਹੁਤਾ ਜੋੜਿਆਂ ਨੂੰ ਕਾਫੀ ਫਾਇਦਾ ਮਿਲੇਗਾ। ਆਖਰ ਜੁਆਇੰਟ ਟੈਕਸੇਸ਼ਨ ਹੈ ਕੀ ਹੈ, ਕਿਵੇਂ ਇਸ ਨਾਲ ਤੁਹਾਡੇ ਲੱਖਾਂ ਰੁਪਏ ਬਚ ਸਕਦੇ ਨੇ, ਇਸ ਦੇ ਬਾਰੇ ਵਿਸਥਾਰ ਦੇ ਵਿੱਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਜ਼ਰੂਰ ਬਣੇ ਰਹੋ ਇਸ ਖਬਰ ਦੇ ਅੰਤ ਤੱਕ। ਜੁਆਇੰਟ ਟੈਕਸੇਸ਼ਨ ਦੇ ਤਹਿਤ ਪਤੀ ਪਤਨੀ ਸਾਂਝੇ ਤੌਰ ਤੇ ਆਪਣਾ I T R file ਕਰ ਸਕਦੇ ਨੇ। ਜੇਕਰ ਅਜਿਹਾ ਹੁੰਦਾ ਹੈ ਤਾਂ ਇੱਕ ਆਮਦਨ ਵਾਲੇ ਪਰਿਵਾਰ ਨੂੰ ਇਸ ਦਾ ਕਾਫੀ ਫਾਇਦਾ ਮਿਲੇਗਾ। ਮੌਜੂਦਾ ਟੈਕਸ ਸਿਸਟਮ ਦੇ ਤਹਿਤ ਵਿਆਹ ਤੋਂ ਬਾਅਦ ਵੀ ਪਤੀ ਅਤੇ ਪਤਨੀ ਨੂੰ ਵੱਖ-ਵੱਖ ਟੈਕਸ ਭਰਨੇ ਪੈਂਦੇ ਨੇ, ਜਿਸ ਦੇ ਨਤੀਜੇ ਵਜੋਂ ਇੱਕ ਆਮਦਨ ਤੇ ਟੈਕਸ ਲਗਾਇਆ ਜਾਂਦਾ ਹੈ। ਨਵਾਂ ਟੈਕਸ ਮਾਡਲ ਪਰਿਵਾਰ ਨੂੰ ਇੱਕ ਇਕਾਈ ਵਜੋਂ ਵਿਚਾਰ ਕਰ ਰਿਹਾ ਹੈ, ਜਿਸ ਨਾਲ ਪਤੀ ਪਤਨੀ ਸਾਂਝੇ ਤੌਰ ਤੇ ਟੈਕਸ ਭਰ ਸਕਣਗੇ। ਇਸ ਨਾਲ ਦੋਹਾਂ ਦੀ ਬਚਤ ਹੋਵੇਗੀ। The Institute of Chartered Accountant of India ਨੇ ਵਿੱਤ ਮੰਤਰਾਲੇ ਨੂੰ ਸੰਯੁਕਤ ਟੈਕਸ ਪ੍ਰਣਾਲੀ ਨੂੰ ਲੈ ਕੇ ਇੱਕ ਖਾਸ ਸਲਾਹ ਦਿੱਤੀ ਹੈ। ਜੇਕਰ ਅਜਿਹਾ ਹੋ ਜਾਂਦਾ ਹੈ ਤਾਂ ਵਿਆਹੇ ਹੋਏ ਕਰਦਾਤਾਵਾਂ ਦੇ ਲਈ ਇਹ ਵੱਡੀ ਰਾਹਤ ਦੀ ਖਬਰ ਹੋਵੇਗੀ। ਭਾਰਤ ਦੇ ਵਿੱਚ ਪਤੀ ਪਤਨੀ ਨੂੰ ਵੱਖ-ਵੱਖ ਟੈਕਸ ਭਰਨਾ ਪੈਂਦਾ ਹੈ, ਜਿਸ ਨਾਲ ਉਹਨਾਂ ਦੀ ਜੇਬ ਦੇ ਉੱਪਰ ਟੈਕਸ ਦਾ ਵਾਧੂ ਬੋਝ ਪੈਂਦਾ ਹੈ ਅਤੇ ਸਮੱਸਿਆ ਉਦੋਂ ਜ਼ਿਆਦਾ ਵੱਧ ਜਾਂਦੀ ਹੈ ਜਦੋਂ ਘਰ ਦੇ ਵਿੱਚ ਕਮਾਉਣ ਵਾਲਾ ਇਕੱਲਾ ਹੋਵੇ। ਉਦਾਹਰਨ ਦੇ ਵਜੋਂ ਜੇਕਰ ਪਤੀ ਸਾਲਾਨਾ ਦਸ ਲੱਖ ਰੁਪਏ ਕਮਾਉਂਦਾ ਹੈ ਅਤੇ ਪਤਨੀ ਘਰ ਦੇ ਵਿੱਚ ਦੇਖਭਾਲ ਕਰਦੀ ਹੈ, ਇਸ ਮਾਮਲੇ ਦੇ ਵਿੱਚ ਪੂਰੇ ਦਸ ਲੱਖ ਰੁਪਏ ਟੈਕਸ ਦੇ ਘੇਰੇ ਦੇ ਵਿੱਚ ਆਉਂਦੇ ਨੇ, ਪਰ ਪਤਨੀ ਦੀ ਮੁੱਢਲੀ ਛੋਟ ਉਪਲਬਧ ਨਹੀਂ ਹੁੰਦੀ। ਸੰਯੁਕਤ ਟੈਕਸ ਪ੍ਰਣਾਲੀ ਭਾਵ ਸਾਂਝਾ ਟੈਕਸ ਦੇ ਤਹਿਤ ਪਤੀ ਪਤਨੀ ਦੋਨਾਂ ਦੀ ਆਮਦਨ ਨੂੰ ਜੋੜਿਆ ਜਾਵੇਗਾ ਅਤੇ ਫਿਰ ਉਹਨਾਂ ਦੀਆਂ ਛੋਟ ਸੀਮਾ ਨੂੰ ਇਕੱਠਿਆਂ ਜੋੜਦਿਆਂ ਟੈਕਸ ਦੀ ਅਦਾਇਗੀ ਹੋਵੇਗੀ, ਜਿਸ ਦੇ ਨਾਲ ਉਹਨਾਂ ਨੂੰ ਆਰਥਿਕ ਲਾਭ ਮਿਲੇਗਾ। ਹੁਣ ਸਵਾਲ ਇਹ ਖੜਾ ਹੁੰਦਾ ਹੈ ਉਹਨਾਂ ਜੋੜਿਆਂ ਦਾ ਕੀ ਜਿਸ ਦੇ ਵਿੱਚ ਪਤੀ ਅਤੇ ਪਤਨੀ ਦੋਵੇਂ ਕਮਾਉਂਦੇ ਨੇ, ਉਹਨਾਂ ਨੂੰ ਕਿਵੇਂ ਲਾਭ ਮਿਲੇ?
ਦੇਸ਼ ਭਰ ਦੇ ਵਿੱਚ ਬਹੁਤ ਸਾਰੇ ਜੋੜੇ ਅਜਿਹੇ ਵੀ ਨੇ ਜਿਸ ਦੇ ਵਿੱਚ ਦੋਵੇਂ ਪਤੀ ਅਤੇ ਪਤਨੀ ਨੌਕਰੀ ਕਰਦੇ ਨੇ। ਉਹਨਾਂ ਨੂੰ ਅਲੱਗ-ਅਲੱਗ ਟੈਕਸ ਅਦਾ ਕਰਨਾ ਪੈਂਦਾ ਹੈ। ਸੰਯੁਕਤ ਟੈਕਸ ਦੇ ਨਾਲ ਮੂਲ ਛੋਟ ਸੀਮਾ ਅਤੇ ਸਲੈਬ ਨੂੰ ਅਨੁਪਾਤਕ ਤੌਰ ਤੇ ਵਧਾਇਆ ਜਾਣਾ ਚਾਹੀਦਾ ਹੈ। ਉਦਾਹਰਨ ਦੇ ਵਜੋਂ ਇੱਕ ਵਿਅਕਤੀ ਨੂੰ ਤਿੰਨ ਲੱਖ ਰੁਪਏ ਤੱਕ ਦੀ ਛੋਟ ਮਿਲਦੀ ਹੈ। ਉੱਥੇ ਸੰਯੁਕਤ ਪ੍ਰਣਾਲੀ ਦੇ ਤਹਿਤ ਇਹ ਸੀਮਾ ਛੋਟ ਦੋਗੁਣੀ ਜਾਂ ਫਿਰ ਇਸ ਤੋਂ ਵੀ ਵੱਧ ਸਕਦੀ ਹੈ, ਜਿਸ ਦਾ ਮਿਡਲ ਕਲਾਸ ਪਰਿਵਾਰਾਂ ਨੂੰ ਸਿੱਧਾ-ਸਿੱਧਾ ਲਾਭ ਮਿਲੇਗਾ। ਬਹੁਤ ਜ਼ਿਆਦਾ ਟੈਕਸ ਬੋਝ ਤੋਂ ਬਚਣ ਦੇ ਲਈ ਸਰਚਾਰਜ ਸੀਮਾ ਨੂੰ ਉਸੇ ਅਨੁਪਾਤ ਦੇ ਵਿੱਚ ਵਧਾਇਆ ਜਾ ਸਕਦਾ ਹੈ। ਮਾਹਰਾਂ ਦਾ ਕਹਿਣਾ ਹੈ ਕਿ ਜੋ ਪਤੀ ਅਤੇ ਪਤਨੀ ਦੋਵੇਂ ਨੌਕਰੀ ਕਰਦੇ ਨੇ, ਉਹਨਾਂ ਨੂੰ ਨੁਕਸਾਨ ਨਹੀਂ ਪਹੁੰਚਣਾ ਚਾਹੀਦਾ ਹੈ। ਇਸ ਦੇ ਲਈ ਇਹ ਸੁਝਾਅ ਦਿੱਤਾ ਗਿਆ ਹੈ ਕਿ ਸਾਂਝਾ ਟੈਕਸ ਪ੍ਰਣਾਲੀ ਚੋਣ ਵਿਕਲਪ ਦੇ ਵਜੋਂ ਹੋਵੇ, ਭਾਵ ਜਿਸ ਦਾ ਮਨ ਚਾਹੇ ਉਹ ਸਾਂਝੀ ਟੈਕਸ ਪ੍ਰਣਾਲੀ ਦਾ ਲਾਭ ਲੈ ਸਕਦਾ ਹੈ, ਜੋ ਨਹੀਂ ਚਾਹੁੰਦਾ ਉਹ ਵਿਕਲਪ ਨਾ ਲਵੇ, ਪਰ ਦੋਹਾਂ ਨੂੰ ਵੱਖਰੇ ਮਿਆਰੀ ਕਟੌਤੀਆਂ ਪ੍ਰਾਪਤ ਹੁੰਦੀਆਂ ਰਹਿਣੀਆਂ ਚਾਹੀਦੀਆਂ ਨੇ। ਹੁਣ ਤੁਸੀਂ ਸੋਚਦੇ ਹੋਵੋਗੇ ਕਿ ਸੰਯੁਕਤ ਟੈਕਸ ਦੇ ਨਾਲ ਕੋਈ ਲਾਭ ਹੋਵੇਗਾ, ਭਾਵ ਬੱਚਤ ਨੂੰ ਕਿਵੇਂ ਵਧਾਇਆ ਜਾ ਸਕਦਾ ਹੈ। ਜੇਕਰ ਸੰਯੁਕਤ ਟੈਕਸ ਪ੍ਰਣਾਲੀ ਲਾਗੂ ਹੋ ਜਾਂਦੀ ਹੈ ਤਾਂ ਸਿੰਗਲ ਆਮਦਨ ਵਾਲੇ ਪਰਿਵਾਰ ਨੂੰ ਸਭ ਤੋਂ ਵੱਧ ਫਾਇਦਾ ਮਿਲੇਗਾ। ਦੋਵੇਂ ਪਤੀ ਪਤਨੀ ਦੀਆਂ ਮੁੱਢਲੀਆਂ ਛੋਟ ਸੀਮਾਵਾਂ ਨੂੰ ਜੋੜਨ ਦੇ ਨਾਲ ਉਹਨਾਂ ਦੀ ਟੈਕਸਯੋਗ ਆਮਦਨ ਆਪਣੇ ਆਪ ਘਟ ਜਾਵੇਗੀ। ਇਸ ਤੋਂ ਇਲਾਵਾ ਪਤੀ ਪਤਨੀ ਘਰੇਲੂ ਕਰਜ਼ੇ ਦੇ ਵਿਆਜ, ਮੈਡੀਕਲ ਬੀਮਾ ਅਤੇ ਹੋਰ ਕਟੌਤੀਆਂ ਨੂੰ ਇਕੱਠੇ ਬਿਹਤਰ ਢੰਗ ਦੇ ਨਾਲ ਐਡਜਸਟ ਕਰਨ ਦੇ ਵੀ ਯੋਗ ਹੋਣਗੇ। ਕਈ ਦੇਸ਼ਾਂ ਦੇ ਵਿੱਚ ਸੰਯੁਕਤ ਟੈਕਸ ਭਰਨ ਦੀ ਸਹੂਲਤ ਹੈ। ਅਮਰੀਕਾ, ਜਰਮਨੀ ਵਰਗੇ ਦੇਸ਼ਾਂ ਦੇ ਵਿੱਚ ਵਿਆਹੁਤਾ ਜੋੜਿਆਂ ਨੂੰ ਸਾਂਝਾ ਟੈਕਸ ਭਰਨ ਦੀ ਸੁਵਿਧਾ ਮਿਲਦੀ ਹੈ। ਜੇਕਰ ਇਹ ਵਿਕਲਪ ਭਾਰਤ ਦੇ ਵਿੱਚ Budget ਦੋ ਹਜ਼ਾਰ ਛੱਬੀ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ ਤਾਂ ਇਸ ਨੂੰ ਭਾਰਤੀ ਟੈਕਸ ਪ੍ਰਣਾਲੀ ਦੇ ਲਈ ਇੱਕ ਵੱਡਾ ਅਤੇ ਸਕਾਰਾਤਮਕ ਬਦਲਾਅ ਮੰਨਿਆ ਜਾ ਰਿਹਾ ਹੈ, ਜਿਸ ਨਾਲ ਭਾਰਤੀ ਟੈਕਸ ਪ੍ਰਣਾਲੀ ਮਾਡਰਨ ਅਤੇ ਆਧੁਨਿਕ ਹੋ ਜਾਵੇਗੀ। ਭਾਰਤੀ ਚਾਰਟਰਡ ਅਕਾਊਂਟੈਂਟ ਸੰਸਥਾਨ ਦੇ ਵੱਲੋਂ ਖਜ਼ਾਨਾ ਮੰਤਰੀ nirmala sitharaman ਨੂੰ ਇੱਕ ਸੁਝਾਅ ਦਿੱਤਾ ਗਿਆ ਜੋ ਭਾਰਤੀ ਟੈਕਸ ਪ੍ਰਣਾਲੀ ਨੂੰ ਆਧੁਨਿਕ ਬਣਾ ਸਕਦਾ ਹੈ। ਜੇਕਰ ਦੋ ਹਜ਼ਾਰ ਛੱਬੀ ਦੇ ਬਜਟ ਦੇ ਵਿੱਚ ਸੰਯੁਕਤ ਟੈਕਸ ਦੇ ਵਿਕਲਪ ਨੂੰ ਲਿਆਂਦਾ ਜਾਂਦਾ ਹੈ ਤਾਂ ਇਹ ਭਾਰਤੀ ਟੈਕਸ ਪ੍ਰਣਾਲੀ ਦੇ ਲਈ ਕਾਫੀ ਅਹਿਮ ਹੋਵੇਗਾ, ਜੋ ਨਾ ਸਿਰਫ ਟੈਕਸ ਦੇ ਵਿੱਚ ਬਰਾਬਰੀ ਲਿਆਵੇਗਾ, ਸਗੋਂ ਭਾਰਤ ਦੇ ਕਰੋੜਾਂ ਮਿਡਲ ਕਲਾਸ ਪਰਿਵਾਰਾਂ ਨੂੰ ਆਰਥਿਕ ਸਥਿਤੀ ਵਜੋਂ ਹੋਰ ਮਜ਼ਬੂਤ ਕਰੇਗਾ। Bureau report, Hamdard T V.